ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਕਿਸਾਨ ਵੀਰੋ, ਇਸ ਵਾਰ ਕਿਸਾਨ ਵੀਰ ਜਿਹੜੇ ਨੇ ਉਹ ਕਿਹੜੇ ਜਿਹੜੀ ਵੱਧ ਵੈਰਾਈਟੀਆਂ ਲਾਉਣ ਜਾ ਰਹੇ ਨੇ ਝੋਨੇ ਦੀਆਂ, ਚਾਹੇ ਉਹ ਬਾਸਮਤੀ ਦੀਆਂ ਹੋਣ, ਕਿਹਦੇ ਵਿੱਚ ਹੈ ਕਿਸਾਨਾਂ ਦੀ ਦਿਲਚਸਪੀ ਤੇ ਕਿਹੜੀਆਂ ਵੈਰਾਈਟੀਆਂ ਦਾ ਬੀਜ ਜਿਹੜੇ ਕਿਸਾਨ ਖਰੀਦ ਰਹੇ ਨੇ ਤੇ ਕਦੋਂ ਝੋਨਾ ਲੱਗਣ ਦੀ ਉਮੀਦ ਹੈ ਤੇ ਉਹ ਤਰੀਕ ਦਾ ਵੇਰਵਾ ਜਿਹੜਾ, ਇਸ ਤਰ੍ਹਾਂ ਦੀ ਅੱਜ ਦੀ ਜਿਹੜੀ ਗੱਲਬਾਤ ਲੈ ਕੇ ਹਾਜ਼ਰ ਹਾਂ ਜੀ। ਤੇ ਤੁਹਾਨੂੰ ਦੱਸਦੇ ਹਾਂ ਜੀ ਸਭ ਤੋਂ ਵੱਧ ਕਿਹੜੀ ਵੈਰਾਈਟੀ ਦਾ ਬੀਜ ਜਿਹੜਾ ਖਰੀਦਿਆ ਜਾ ਰਿਹਾ ਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਵੀ ਵੈਰਾਈਟੀਆਂ ਨੇ ਝੋਨੇ ਦੀਆਂ, ਤੇ ਉਹਨਾਂ ਦੇ ਵਿੱਚ ਜਿਹੜੀ ਸਭ ਤੋਂ ਵੱਧ ਮੰਗ ਹੈ ਕਿਸਾਨਾਂ ਵੱਲੋਂ ਝੋਨੇ ਦੀ ਪੂਸਾ ਚੁਤਾਲੀ ਕਿਸਮ ਦਾ ਬੀਜ ਦੀ। ਇਸ ਕਿਸਮ ਤੋਂ ਪੈਦਾ ਹੋ ਰਿਹਾ ਝਾੜ ਜਿਹੜਾ ਉਹ ਕੋਈ ਦੂਜੀ ਹੋਰ ਕਿਸਮ ਜਿਹੜੀ ਹੈ ਉਸ ਦਾ ਮੁਕਾਬਲਾ ਅਜੇ ਤੱਕ ਨਹੀਂ ਕਰ ਸਕੀ। ਕਿਸਾਨ ਜਿਹੜੇ ਨੇ ਇਸ ਕਿਸਮ ਤੋਂ ਔਸਤਨ ਤੇਤੀ ਤੋਂ ਅਠੱਤੀ ਕੁਇੰਟਲ ਤੱਕ ਝਾੜ ਜਿਹੜਾ ਲੈ ਰਹੇ ਨੇ, ਤੇ ਜਦੋਂ ਕਿ ਕੁਛ ਕਿਸਾਨ ਜਿਹੜੇ ਨੇ ਉਹ ਅਠੱਤੀ ਤੋਂ ਚਾਲੀ ਕੁਇੰਟਲ ਤੱਕ ਵੀ ਇਸ ਦਾ ਝਾੜ ਲੈ ਰਹੇ ਨੇ। ਤੇ ਜਿਹੜੀ ਝੋਨਾ ਲਾਉਣ ਦੀ ਮਿਤੀ ਉਸ ਦੇ ਬਾਰੇ ਜੇ ਆਪਾਂ ਗੱਲ ਕਰੀਏ, ਜਿਵੇਂ ਕਿ ਪੰਜਾਬ ਸਰਕਾਰ ਵਿੱਚ ਕੈਬਨਿਟ ਮੰਤਰੀ ਵੱਲੋਂ ਕੀਤਾ ਗਿਆ ਐਲਾਨ ਕਿ ਪੰਜਾਬ ਸਰਕਾਰ ਇਸ ਸਾਲ ਕਿਸਾਨਾਂ ਦੀ ਮੰਗ ਨੂੰ ਮੁੱਖ ਰੱਖਦਿਆਂ Punjab Preservation of Sub Soil Water Act ਦੋ ਹਜ਼ਾਰ ਨੌ ਥੱਲੇ ਝੋਨੇ ਦੀ ਲਵਾਈ ਲਈ ਜਿਹੜੀ ਪਿਛਲੇ ਸਾਲ ਮੁਕੱਰਰ ਕੀਤੀ ਵੀਹ ਜੂਨ ਸੀ, ਉਸ ਨੂੰ ਬਦਲ ਕੇ ਦਸ ਜੂਨ ਦੇ ਲਗਭਗ ਵਿਚਾਰ ਕਰ ਰਹੀ ਹੈ। ਤੇ ਉਪਰੰਤ ਇਸ ਕਿਸਮ ਦਾ ਬੀਜ ਜਿਹੜਾ ਉਸ ਦੀ ਮੰਗ ਹੋਰ ਵੀ ਵੱਧ ਗਈ ਤੇ ਕਿਸਾਨ ਹੱਥੋਂ ਹੱਥੀ ਜਿਹੜੀ ਪੂਸਾ ਚੁਤਾਲੀ ਦਾ ਬੀਜ ਜਿਹੜਾ ਖਰੀਦ ਰਹੇ ਨੇ। ਤੇ ਇਹ ਕਿਸਮ ਪੱਕਣ ਲਈ ਲੰਮਾ ਸਮਾਂ ਜ਼ਰੂਰ ਲੈਂਦੀ ਹੈ। ਤੇ ਜਿੱਥੇ ਇਸ ਦਾ ਪਾਣੀ ਦੀ ਦੁਰਵਰਤੋਂ ਦੀ ਗੱਲ ਕੀਤੀ ਜਾ ਰਹੀ ਹੈ, ਪਰ ਉੱਥੇ ਕਿਸਾਨਾਂ ਵੱਲੋਂ ਜਿਹੜੀ ਖੋਜ ਕੀਤੀ ਗਈ ਹੈ, ਕਿਸਾਨਾਂ ਦੇ ਵਿਚਾਰ ਨੇ ਕਿ ਇਹ ਕਿਸਮ ਪਾਣੀ ਦੀ ਲੋੜ ਜਿਹੜੀ ਹੈ ਉਹ ਦੂਜੀਆਂ ਕਿਸਮਾਂ ਵਾਂਗ ਹੀ ਲਗਭਗ ਹੈ ਵੇ ਤੇ ਪ੍ਰਚਾਰਾ ਜ਼ਿਆਦਾ ਜਾ ਰਿਹਾ, ਜਦੋਂ ਕਿ ਅਜਿਹਾ ਕੁਝ ਨਹੀਂ, ਸਿਰਫ ਇੱਕ ਅੱਧ ਪਾਣੀ ਜਿਹੜਾ ਉਹ ਵਧੇਰੇ ਲੱਗਣ ਦੀ ਸੰਭਾਵਨਾ ਰਹਿੰਦੀ ਹੈ। ਤੇ ਦੂਜੀਆਂ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਸਿਫਾਰਸ਼ ਕੀਤੀਆਂ, ਜਿਵੇਂ ਪੀ ਆਰ ਇੱਕ ਸੌ ਸਤਾਈ, ਇੱਕ ਸੌ ਛੱਬੀ, ਚੌਵੀ, ਇੱਕ ਸੌ ਤੇਈ, ਪੀ ਆਰ ਇੱਕ ਸੌ ਬਾਈ, ਇੱਕ ਸੌ ਇੱਕੀ, ਇੱਕ ਸੌ ਚੌਦਾਂ, ਇਹਨਾਂ ਕਿਸਮਾਂ ਨਾਲੋਂ ਇਹਦੀ ਜਿਹੜੀ ਇਹ ਪਾਣੀ ਦੀ ਮਾਤਰਾ ਬੇਸ਼ੱਕ ਵੱਧ ਦੱਸੀ ਜਾਂਦੀ ਹੈ, ਪਰ ਅਸਲੀ ਦੇ ਵਿੱਚ ਇਸ ਅਜਿਹਾ ਕੁਛ ਕਿਸਾਨਾਂ ਦੇ ਵਿਚਾਰਾਂ ਅਨੁਸਾਰ ਨਹੀਂ ਲੱਗ ਰਿਹਾ ਤੇ ਜਿਹੜੇ ਕਿਸਾਨ ਨੇ ਉਹ ਇਸ ਨੂੰ ਹੀ ਪਹਿਲ ਦੇ ਰਹੇ ਨੇ। ਤੇ ਇਸ ਤੋਂ ਇਲਾਵਾ ਜਿਵੇਂ ਕਿ ਵੱਖ ਵੱਖ ਥਾਵਾਂ 'ਤੇ ਲਾਏ ਗਏ ਕਿਸਾਨ ਮੇਲਿਆਂ ਵਿੱਚ ਇਹਨਾਂ ਵਿੱਚ ਕਿਸਾਨਾਂ ਨੇ ਸ਼ਿਰਕਤ ਕੀਤੀ, ਬਹੁ ਗਿਣਤੀ ਦਾ ਪ੍ਰਤੱਖ ਇਹ ਸੀ ਕਿ ਇਸ ਸਾਲ ਵੀ ਝੋਨੇ ਦੀ ਕਾਸ਼ਤ ਥੱਲੇ ਰਕਬਾ ਘਟਣ ਦੀ ਕੋਈ ਸੰਭਾਵਨਾ ਨਹੀਂ।
ਅਤੇ ਸਭ ਫਸਲਾਂ ਨਾਲੋਂ ਵੱਧ ਮਾਤਰਾ 'ਚ ਕਿਸਾਨ ਝੋਨੇ ਅਤੇ ਬਾਸਮਤੀ ਦੇ ਬੀਜ ਖਰੀਦ ਰਹੇ ਨੇ ਅਤੇ ਇਹਨਾਂ ਦੋਵੇਂ ਫਸਲਾਂ ਸੰਬੰਧੀ ਖੋਜ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਲਈ ਕਿਸਾਨ ਜਿਹੜੇ ਨੇ ਉਤਾਵਲੇ ਵੀ ਨੇ ਅਤੇ ਉਹਨਾਂ ਨੂੰ ਕੋਈ ਜਾਣਕਾਰੀ ਮਿਲੇ। ਅਤੇ ਬਾਸਮਤੀ ਦੀ ਕਾਸ਼ਤ ਇਸ ਸਾਲ ਕਾਫੀ ਵੱਡੇ ਰਕਬੇ 'ਤੇ ਹੋਣ ਦੀ ਆਸ ਹੈ, ਕਿਉਂਕਿ ਪਿਛਲੇ ਸਾਲ ਉਤਪਾਦਕਾਂ ਨੂੰ ਮੰਡੀ ਵਿੱਚ ਬਾਸਮਤੀ ਕਿਸਮਾਂ ਦੀ ਉਪਜ ਨਾਲ ਮੁੱਲ ਜਿਹੜਾ ਉਹ ਵਧੇਰੇ ਮਿਲਿਆ ਸੀ। ਬਾਸਮਤੀ ਦੀਆਂ ਕਿਸਮਾਂ ਦਾ ਵਿਕਸਿਤ ਹੋਣ ਨਾਲ ਇਹਨਾਂ ਕਿਸਮਾਂ ਤੋਂ ਉਤਪਾਦਕਤਾ ਵੀ ਵਧੀਆ ਮਿਲ ਰਹੀ ਹੈ ਅਤੇ ਪੂਸਾ ਬਾਸਮਤੀ ਗਿਆਰਾਂ ਇੱਕੀ ਕਿਸਮ ਜਿਹੜੀ ਕਿ ਸਭ ਤੋਂ ਵੱਧ ਬੀਜੀ ਜਾਂਦੀ ਹੈ ਅਤੇ ਲਗਭਗ ਹਰ ਕਿਸਾਨ ਇਸ ਨੂੰ ਲਾਉਂਦਾ ਹੈ, ਅਤੇ ਹੁਣ ਇਸ ਦਾ ਬਦਲ ਜਿਹੜਾ ਉਹ ਪੂਸਾ ਬਾਸਮਤੀ ਸਤਾਰਾਂ ਅਠਾਰਾਂ 'ਚ ਉਪਲਬਧ ਹੈ ਅਤੇ ਜਿਹੜੀ ਕਿ ਝੁਲਸ ਰੋਗ ਦੇ ਜੀਵਾਣੂਆਂ ਦੀ ਪੰਜਾਬ ਵਿੱਚ ਪਾਈਆਂ ਜਾਂਦੀਆਂ ਸਭ ਕਿਸਮਾਂ ਦਾ ਹਮਲੇ ਦਾ ਮੁਕਾਬਲਾ ਕਰਨ ਦੇ ਸਮਰੱਥ ਹੈ। ਅਤੇ ਇਸ ਨਵੀਂ ਕਿਸਮ ਦਾ ਚੌਲ ਪੂਸਾ ਬਾਸਮਤੀ ਗਿਆਰਾਂ ਇੱਕੀ ਵਾਂਗੂ ਹੀ ਬਹੁਤ ਵਧੀਆ ਬਣਦਾ ਅਤੇ ਪਕਾਉਣ ਦੇ ਵਿੱਚ ਵੀ ਇਹ ਜਿਹੜੀ ਵਰਾਇਟੀ ਹੈ ਬਹੁਤ ਵਧੀਆ ਅਤੇ ਸਵਾਦੀ ਇਸ ਦਾ ਚੌਲ ਹੈ। ਇਸ ਨਵੀਂ ਕਿਸਮ ਦਾ ਝਾੜ ਜਿਹੜਾ ਪੂਸਾ ਬਾਸਮਤੀ ਗਿਆਰਾਂ ਇੱਕੀ ਦੇ ਮੁਕਾਬਲੇ ਕਾਫੀ ਵੱਧ ਹੈ ਅਤੇ ਇਹ ਜਿਹੜੀ ਕਿਸਮ ਹੈ ਕੀਟਨਾਸ਼ਕਾਂ ਦੇ ਛਿੜਕਾਅ ਵੀ ਜਿਹੜੇ ਨੇ ਪੂਸਾ ਬਾਸਮਤੀ ਨਾਲੋਂ ਇਹਦੇ 'ਤੇ ਘੱਟ ਹੁੰਦੇ ਨੇ ਅਤੇ ਇਹ ਕਿਸਮ ਦੇ ਬੀਜ ਦੀ ਦੂਜੀਆਂ ਸਭ ਬਾਸਮਤੀ ਕਿਸਮਤਾਂ ਨਾਲੋਂ ਕਿਸਮਾਂ ਨਾਲੋਂ ਵੱਧ ਜਿਹੜੀ ਇਹ ਮੰਗ ਕੀਤੀ ਜਾ ਰਹੀ ਕਿਸਾਨਾਂ ਵੱਲੋਂ। ਕਿਸਾਨ ਜ਼ਿਆਦਾ ਜਿਹੜਾ ਬਾਸਮਤੀ ਸਤਾਰਾਂ ਅਠਾਰਾਂ ਦਾ ਬੀਜ ਖਰੀਦ ਰਹੇ ਨੇ ਅਤੇ ਚੌਲਾਂ ਦੀ ਗੁਣਵੱਤਾ ਅਤੇ ਸਵਾਦ ਪੱਖੋਂ ਪੂਸਾ ਬਾਸਮਤੀ ਛੇ ਜਿਹੜੀ ਜਿਹਨੂੰ ਆਪਾਂ ਚੌਦਾਂ ਸੌ ਇੱਕ ਅਤੇ ਉਹ ਕਹਿ ਦਿੱਤਾ ਜਾਂਦਾ ਅਤੇ ਇਹ ਵੀ ਜਿਹੜੀ ਇੱਕ ਕਾਫੀ ਜ਼ਿਆਦਾ ਕਿਸਾਨਾਂ ਵੱਲੋਂ ਪਸੰਦ ਕੀਤੀ ਜਾ ਰਹੀ ਹੈ। ਪੂਸਾ ਚੌਦਾਂ ਸੌ ਇੱਕ ਕਿਸਮ ਪੱਕਣ ਨੂੰ ਲੰਮਾ ਸਮਾਂ ਲੈਂਦੀ ਹੈ ਅਤੇ ਇਸ ਦੇ ਸਪਰੇਅ ਵੀ ਕਈ ਕਰਨੇ ਪੈਂਦੇ ਨੇ। ਨਵੀਂ ਪੂਸਾ ਬਾਸਮਤੀ ਜਿਹੜੀ ਸਤਾਰਾਂ ਅਠਾਈ ਇਸ ਦੀ ਸਪਰੇਅ ਘੱਟ ਕਰਨੇ ਪੈਂਦੇ ਨੇ ਅਤੇ ਬਿਮਾਰੀ ਜਿਵੇਂ ਝੁਲਸ ਰੋਗ ਆਦਿ ਦਾ ਹਮਲਾ ਘੱਟ ਹੁੰਦਾ। ਪਰ ਪੂਸਾ ਚੌਦਾਂ ਸੌ ਇੱਕ ਕਿਸਮ ਤੋਂ ਕਈ ਅਗਾਂਹ ਵਧੂ ਕਿਸਾਨ ਜਿਹੜੇ ਨੇ ਉਹ ਤੀਹ ਬੱਤੀ ਕੁਇੰਟਲ ਤੱਕ, ਇੱਥੋਂ ਤੱਕ ਕਿ ਤੇਤੀ ਕੁਇੰਟਲ ਤੱਕ ਵੀ ਕਈ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੇ ਦੱਸਿਆ ਕਿ ਇਸ ਦਾ ਝਾੜ ਨਿਕਲ ਆਉਂਦਾ। ਖਾਸ ਕਰਕੇ ਜਿਹੜੇ ਨਦੀ ਜਾਂ ਘੱਗਰ ਏਰੀਏ ਦੇ ਨੇੜੇ ਦੇ ਕਿਸਾਨ ਨੇ ਉਹਨਾਂ ਨੇ ਇਸ ਦਾ ਝਾੜ ਬਹੁਤ ਜ਼ਿਆਦਾ ਪ੍ਰਾਪਤ ਕੀਤਾ, ਪਰ ਕੁਛ ਏਰੀਆ ਦੇ ਵਿੱਚ ਇਸ ਦਾ ਝਾੜ ਜਿਹੜਾ ਮੁੱਛਲ ਦਾ ਜਿਹੜਾ ਉਹ ਲਗਭਗ ਸਤਾਈ ਅਠਾਈ ਕੁਇੰਟਲ ਨਿਕਲਦਾ। ਇਸ ਕਿਸਮ ਦਾ ਮੰਡੀ 'ਚ ਭਾਅ ਪਿਛਲੇ ਸਾਲ ਭਾਵੇਂ ਬਾਸਮਤੀ ਗਿਆਰਾਂ ਇੱਕੀ ਦੇ ਮੁਕਾਬਲੇ ਸੌ ਦੋ ਸੌ ਘੱਟ ਸੀ, ਪਰ ਝਾੜ ਵਧੇਰੇ ਹੋਣ ਕਾਰਨ ਕਿਸਾਨ ਇਸ ਨੂੰ ਵੀ ਪਹਿਲ ਦੇ ਰਹੇ ਨੇ। ਇਸ ਤੋਂ ਇਲਾਵਾ ਜਿਹੜੀ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ ਉਹ ਹੈ ਪੰਦਰਾਂ ਸੌ ਨੌ, ਜਿਸ ਦਾ ਝਾੜ ਕਾਫੀ ਜ਼ਿਆਦਾ ਆਉਂਦਾ। ਬੇਸ਼ੱਕ ਮੰਡੀ ਦੇ ਵਿੱਚ ਗਿਆਰਾਂ ਇੱਕੀ ਦੇ ਮੁਕਾਬਲੇ ਚਾਰ ਪੰਜ ਸੌ ਰੁਪਇਆ ਪ੍ਰਤੀ ਕੁਇੰਟਲ ਘੱਟ ਦੇ ਕੇ ਵਪਾਰੀ ਵਰਗ ਕਿਸਾਨਾਂ ਦੀ ਕਾਫੀ ਜ਼ਿਆਦਾ ਵੱਡੇ ਪੱਧਰ 'ਤੇ ਲੁੱਟਦੇ ਨੇ। ਬਾਅਦ 'ਚ ਉਸੇ ਚੌਲ ਨੂੰ ਹੀ ਗਿਆਰਾਂ ਇੱਕੀ ਜਾਂ ਹੋਰ ਚੌਲਾਂ ਦੇ ਨਾਲ ਮਿਕਸ ਕਰਕੇ ਬਾਹਰ ਵੇਚ ਦਿੱਤਾ ਜਾਂਦਾ, ਜਿੱਥੇ ਕਿਤੇ ਨਾ ਕਿਤੇ ਜਿਹੜੀ ਇਸ ਤਰ੍ਹਾਂ ਜਿਹੜੀ ਚੌਲਾਂ ਦੀ ਖੇਤੀ ਉਸ ਦੇ ਉੱਪਰ ਮਾੜਾ ਪਰ ਅਸਰ ਵੀ ਪੈਂਦਾ ਅਤੇ ਕਿਤੇ ਨਾ ਕਿਤੇ ਵੱਡੇ ਪੱਧਰ 'ਤੇ ਕਿਸਾਨਾਂ ਨੂੰ ਵੀ ਨੁਕਸਾਨ ਹੁੰਦਾ ਜਾਂ ਫਿਰ ਛੋਟੇ ਵਪਾਰੀ ਜਿਹੜੇ ਨੇ ਉਹਨਾਂ ਨੂੰ ਵੀ ਨੁਕਸਾਨ ਹੁੰਦਾ।
ਅਜਿਹਾ ਜੇ ਨਾ ਹੋਵੇ ਤਾਂ ਕਿਸਾਨਾਂ ਨੂੰ ਇਸ ਕਿਸਮ ਦਾ ਵੀ ਫਾਇਦਾ ਕਾਫੀ ਜ਼ਿਆਦਾ, ਪਰ ਉੱਥੇ ਕੁਛ ਲੋਕ ਜਿਹੜੇ ਨੇ ਇਸ ਦਾ ਵਿਰੋਧ ਵੀ ਕਰ ਰਹੇ ਨੇ, ਕਿਉਂਕਿ ਕਿਸਾਨ ਜਿਹੜੇ ਨੇ ਇਸ ਦੀ ਕਟਾਈ ਕਰਨ ਤੋਂ ਬਾਅਦ ਦੂਜੀ ਫਸਲ ਜਾਣੀ ਡਬਲ ਫਸਲ ਲੈਣ ਦੀ ਕੋਸ਼ਿਸ਼ ਕਰਦੇ ਨੇ। ਸੋ ਅਜਿਹੇ ਤੋਂ ਸੰਕੋਚ ਕਰਨਾ ਚਾਹੀਦਾ। ਪਰ ਜਿਹੜੇ ਕਿਸਾਨ ਆਲੂ, ਮਟਰ ਵਗੈਰਾ, ਸਬਜ਼ੀਆਂ ਵਗੈਰਾ ਲਾਉਂਦੇ ਨੇ, ਉਹਨਾਂ ਵੱਲ ਜਿਹੜੀ ਇਹ ਬੇਹੱਦ ਹੀ ਕਾਰਗਰ ਅਤੇ ਜਿਹੜੀ ਲਾਭਦਾਇਕ ਜਿਹੜੀ ਇਹ ਕਿਸਮ ਹੈ ਪੂਸਾ ਜਿਹੜੀ ਇਹ ਪੰਦਰਾਂ ਸੌ ਨੌ। ਇਸ ਤੋਂ ਇਲਾਵਾ ਇੱਕ ਬਾਸਮਤੀ ਦੀ ਕਿਸਮ ਹੋਰ ਹੈ ਬਾਸਮਤੀ ਸੋਲਾਂ ਸੈਂਤੀ, ਜਿਸ ਨੂੰ ਹਰਿਆਣੇ ਦੇ ਕਿਸਾਨਾਂ ਨੇ ਤਾਂ ਕਾਫੀ ਪਸੰਦ ਕੀਤਾ, ਪਰ ਪੰਜਾਬ ਦੇ ਕਿਸਾਨਾਂ ਨੇ ਇਸ ਨੂੰ ਬਿਲਕੁਲ ਵੀ ਲਗਭਗ ਨਾ ਮਾਤਰ ਹੀ ਅਪਣਾਇਆ। ਅਤੇ ਦੂਜੇ ਪਾਸੇ ਹੋਰ ਜਿਹੜੀਆਂ ਕਿਸਮਾਂ ਨੇ, ਜਿਵੇਂ ਬਾਸਮਤੀ ਪੰਜਾਹ, ਬਾਸਮਤੀ ਪੰਜ, ਬਾਸਮਤੀ ਚਾਰ, ਤਿੰਨ, ਬਾਸਮਤੀ ਦੋ ਦੀ ਕਿਸਾਨਾਂ 'ਚ ਉੱਕਾ ਹੀ ਮੰਗ ਨਹੀਂ। ਅਤੇ ਇਸ ਦੇ ਨਾਲ ਜਿਹੜੀ ਬਾਸਮਤੀ ਦੀ ਸੀ ਐਸ ਆਰ ਤੀਹ ਕਿਸਮ ਦੀ ਵੀ ਕੁਝ ਕਿਸਾਨ ਕਾਸ਼ਤ ਜ਼ਰੂਰ ਕਰਦੇ ਨੇ, ਕਲਰੀਆਂ ਜ਼ਮੀਨਾਂ 'ਚ ਵਧੇਰੇ ਅਨੁਕੂਲ ਹੈ। ਇਹ ਕਿਸਮ ਜਿਹੜੀ ਹੈ ਪੱਕਣ ਵਿੱਚ ਇੱਕ ਸੌ ਚਾਲੀ ਦੇ ਲਗਭਗ ਦਿਨਾਂ ਦਾ ਸਮਾਂ ਲੈਂਦੀ ਹੈ ਅਤੇ ਇਹਦਾ ਕੱਦ ਜਿਹੜਾ ਇੱਕ ਸੌ ਸੰਤਾਲੀ ਸੈਂਟੀਮੀਟਰ ਤੱਕ ਹੋ ਜਾਂਦਾ। ਇਹ ਕਿਸਮ ਦੇ ਚੌਲ ਲੰਮੇ ਅਤੇ ਪਤਲੇ ਹਨ ਅਤੇ ਆਪਸ ਵਿੱਚ ਜੁੜਦੇ ਵੀ ਨਹੀਂ। ਇਹ ਕਿਸਮ ਦੇ ਚੌਲਾਂ ਵਿੱਚ ਖੁਸ਼ਬੂ ਵੀ ਹੈ ਅਤੇ ਖਾਣ ਵਿੱਚ ਸਵਾਦਲੇ ਹੁੰਦੇ ਹਨ। ਸੋ ਕਿਸਾਨ ਵੀਰੋ, ਇਹ ਸੀ ਜਿਹੜੀ ਗੱਲਬਾਤ, ਅਤੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਜਿਵੇਂ ਲੰਮਾ ਸਮਾਂ ਪੱਕਣ ਵਾਲੀ ਕਿਸਮ ਪੂਸਾ ਚੁਤਾਲੀ ਦਾ ਬੀਜ ਕਿਸਾਨ ਵੱਡੀ ਪੱਧਰ 'ਤੇ ਖਰੀਦ ਰਹੇ ਨੇ, ਅਤੇ ਉਂਝ ਵੀ ਲੇਟ ਜਿਹੜੀ ਹੈ, ਜ਼ਿਆਦਾ ਲੇਟ ਜਿਹੜੀ ਇਹ ਚੌਲਾਂ ਦੀ ਕਟਾਈ ਜਦੋਂ ਹੁੰਦੀ ਹੈ ਫਸਲ ਦੀ, ਅਤੇ ਉਦੋਂ ਵਧੇਰੇ ਸਿੱਲ ਨਮੀ ਦੇ ਕਾਰਨ ਚੌਲ ਬਦਰੰਗ ਵੀ ਹੁੰਦਾ, ਅਤੇ ਜਿੱਥੇ ਕਿਤੇ ਨਾ ਕਿਤੇ ਸ਼ੈਲਰਾਂ ਵਾਲਿਆਂ ਨੂੰ ਵੀ ਨੁਕਸਾਨ ਹੋਣ ਦਾ ਖਦਸ਼ਾ ਰਹਿੰਦਾ, ਨਾਲ ਹੀ ਕਿਸਾਨਾਂ ਦੀ ਵੀ ਲੁੱਟ ਹੁੰਦੀ ਹੈ। ਅਤੇ ਇਸ ਕਾਰਨ ਜਿਹੜੀ ਸਰਕਾਰ ਹੈ ਉਹ ਲਗਭਗ ਫੈਸਲਾ ਜਿਹੜਾ ਉਹ ਦਸ ਜੂਨ ਦਾ ਲੈਣ ਜਾ ਰਹੀ ਹੈ, ਅਜਿਹਾ ਉਮੀਦ ਹੈ। ਅਤੇ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਸੰਘਰਸ਼ ਕਰ ਰਹੀਆਂ, ਜਿਹੜੀਆਂ ਇੱਕ ਜੂਨ ਤੋਂ ਹੀ ਝੋਨਾ ਲਾਉਣ ਦੀ ਪਰਮਿਸ਼ਨ ਮੰਗ ਰਹੀਆਂ ਨੇ। ਸੋ ਦੋਸਤੋ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।